ਉਸ ਦਰਿਆ ਤੋਂ ਅਸੀਂ ਬੇੜਾ ਪਾਰ ਕਰਦੇ ਹੋਏ ਇਸ ਪਿੰਡ 'ਚ ਪਹੁੰਚੇ ਹਾਂ ਤੇ ਇਸ ਪਿੰਡ ਦੇ ਆਸੇ-ਪਾਸੇ ਹੈ ਜਿਹੜਾ ਪਾਣੀ ਪਾਣੀ ਆ ਚਾਰ ਚੁਫੇਰੇ ਤੇ ਦਰਿਆ ਦੇ ਵਿਚਾਲੇ ਵਸਿਆ ਹੋਇਆ ਪਿੰਡ ਹੈ। ਤੇ ਇੱਧਰਲੇ ਹੱਥ ਜੇ ਮੈਂ ਗੱਲ ਕਰਾਂ ਤਾਂ ਸਾਹਮਣੇ ਤੁਹਾਨੂੰ ਤਾਰਬੰਦੀ ਦਿਸ ਰਹੀ ਹੋਊਗੀ, ਉੱਧਰ ਪਾਕਿਸਤਾਨ ਹੈ ਜਿਹੜਾ ਉਹ ਸ਼ੁਰੂ ਹੋ ਜਾਂਦਾ। ਆਹ ਘਰ ਦਿਖਾ ਦਿਓ ਬਈ, ਆਹ ਦੇਖੋ, ਇਹ ਤਾਰਾਂ ਦੇ ਪਰਲੇ ਪਾਸੇ ਵੀ ਤਾਇਆ ਜੀ ਹੋਰਾਂ ਦੀ ਪੈਲੀ ਆ ਤੇ ਇਹਨਾਂ ਨੂੰ ਸਪੈਸ਼ਲ ਪਰਮਿਸ਼ਨ ਮਿਲਦੀ ਹੈ ਜਾਣ ਦੀ।
ਹਾਂਜੀ, ਉਹ ਤਾਂ ਪਰਮੇਸ਼ਰ ਜਦੋਂ ਗੇਟ ਖੁੱਲਣਗੇ, BSF ਖੋਲ੍ਹੇਗੀ, ਉਦੋਂ ਅਸੀਂ ਜਾਵਾਂਗੇ। ਅਜੇ ਤਾਂ ਪਾਣੀ ਉੱਥੇ ਮਤਲਬ ਹੈਗਾ ਹੈ।
ਸਾਡੇ ਤਾਂ ਬਹੁਤ ਮਾੜੇ ਹਾਲ ਸੀ, ਕਿਉਂਕਿ ਸਾਡੇ ਸਾਰਾ ਪਰਿਵਾਰ ਹੀ ਗਿਆ ਚਲਾ, ਸਾਰਾ ਸਮਾਨ ਹੀ ਲੈ ਗਏ ਸੀਗੇ।
ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਆਸੇ-ਪਾਸੇ ਜੋ ਪਾਣੀ ਤੁਸੀਂ ਵੇਖ ਰਹੇ ਹੋ, ਮੌਕੇ ਦੀ ਇਹ ਸਤਲੁਜ ਦਰਿਆ ਦੀ ਤਸਵੀਰ ਹੈ ਤੇ ਕਾਂਵਾਂਵਾਲੀ ਪਿੰਡ ਜੋ ਕਿ ਫਾਜ਼ਿਲਕਾ ਏਰੀਏ ਦੇ ਵਿੱਚ ਰਹਿ ਜਾਂਦਾ, ਉੱਥੋਂ ਦੀ ਤਸਵੀਰ ਦਿਖਾ ਰਿਹਾ। ਤੇ ਇਹ ਕਿਨਾਰਾ ਦਿਖਾ ਦਿਓ ਬਾਈ ਜੀ ਉੱਧਰ ਨੂੰ। ਇਹ ਸਤਲੁਜ ਦਰਿਆ ਦਾ ਕਿਨਾਰਾ ਆ ਗਿਆ ਤੇ ਦਰਿਆ ਨੂੰ ਪਾਰ ਕਰਕੇ ਆਪਾਂ ਜਿਹੜਾ ਬਾਰਡਰ ਦੇ ਪਰਲੇ ਪਾਸੇ ਦੇ ਜਿਹੜੇ ਹਾਲਾਤ ਆ, ਹੜ੍ਹਾਂ ਨੇ ਜਿਹੜੀ ਮਾਰ ਮਾਰੀ ਆ ਪਰਲੇ ਪਾਸੇ ਪਿੰਡਾਂ ਨੂੰ, ਉੱਧਰ ਦੇ ਹਾਲਾਤ ਤੁਹਾਨੂੰ ਦਿਖਾਉਣ ਲਈ ਆਪਾਂ ਮਿਲਟਰੀ ਦੀ ਆ ਇੱਕ ਬੋਟ ਆ, ਜਿਹਨੂੰ ਬੇੜਾ ਵੀ ਕਹਿੰਦੇ ਆ ਸਾਡੇ ਬਜ਼ੁਰਗ, ਉਹਦੇ ਉੱਤੇ ਬਹਿ ਕੇ ਤੇ ਆਪਾਂ ਦਰਿਆ ਦੇ ਪਰਲੇ ਪਾਸੇ ਜਾਵਾਂਗੇ। ਦਰਿਆ ਦੇ ਪਰਲੇ ਪਾਸੇ ਜਾਵਾਂਗੇ ਤੇ ਉੱਥੋਂ ਦੇ ਜਿਹੜੇ ਹਾਲਾਤ ਆ ਤੇ ਜਿਹੜੀ ਧਰਾਤਲ ਦੀ ਬਿਲਕੁਲ ਰਿਪੋਰਟ ਆ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਵੀ ਉੱਥੇ ਪਾਣੀ ਦੀ ਮੌਕੇ ਦੀ ਕੀ ਸਥਿਤੀ ਆ। ਤੇ ਵੀਡੀਓ ਦੇ ਵਿੱਚ ਤੁਸੀਂ ਬਣੇ ਰਹੋ। ਪਹਿਲਾਂ ਆਪਾਂ ਬਾਈ ਸੁਸ਼ੀਲ ਵੀ ਸਾਡੇ ਨਾਲ ਗੱਲਬਾਤ ਕਰਦੇ ਆਂ। ਗੋਦਾਰਾ ਸਾਹਿਬ, ਦਰਿਆ ਦੇ ਵਿੱਚ ਅੱਜ ਬਹਿ ਕੇ ਆਪਾਂ ਜਾ ਰਹੇ ਆਂ, ਤਾਂ ਕੀ ਕਹਿਣਾ ਚਾਹ ਰਹੇ ਹੋ?
दरिया के जा रहे हैं, इनमें ठा लगेगो आपां ने जाके भी के आगे भाइयां ने कठिनाई है, किने के चीज की सामग्री की जरूरत है। कोई आपां ने जाए बाद के मां ठा लागसी की चीज खातर आपां अठे आएड़ा, सेवा करण खातर आएड़ा आपां अठे। तो अब देखो, अब जा स्यां तो आपां ने सारी चीज को पतो लगेगो, पतो लगेगो भाई आपां आगे शेयर करांगा।
ਤੇ ਵੀਡੀਓ ਦੇ ਵਿੱਚ ਤੁਸੀਂ ਬਣੇ ਰਹੋ। ਦਰਿਆ ਦੇ ਪਰਲੇ ਪਾਸੇ ਜਾ ਕੇ ਜਿਹੜੇ ਪਿੰਡਾਂ ਦੇ ਹਾਲਾਤ ਆ, ਉਹ ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ। ਤੇ ਦਰਿਆ ਤੋਂ ਇਹ ਬਾਈ ਹੋਰੀ ਵੀ ਇੱਥੇ ਬੈਠੇ ਆ। ਤੁਹਾਡਾ ਕਿਹੜਾ ਪਿੰਡ ਹੈ ਜੀ?
ਤੇਜਾ ਰੁਹੇਲਾ ਜੀ।
ਤੇਜਾ। ਇੱਥੋਂ ਕਿੰਨੇ ਕਿਲੋਮੀਟਰ ਦੂਰੀ ਤੇ ਆ?
ਇੱਥੋਂ 5 ਕਿਲੋਮੀਟਰ ਜੀ।
ਤੇ ਉੱਥੇ ਪਾਣੀ ਦੀ ਕੀ ਸਥਿਤੀ ਹੈ ਮੌਕੇ ਦੀ?
ਉੱਥੇ ਪਾਣੀ ਜੀ ਪਿੰਡ ਘਰਾਂ ਦੇ ਵਿੱਚ ਹੀ ਹੈਗਾ ਜੀ।
ਹਜੇ ਹੈਗਾ ਘਰਾਂ ਦੇ?
ਹਾਂਜੀ।
ਕਿੰਨੇ ਕੁ ਫੁੱਟ ਆ ਪਾਣੀ?
ਕਰੀਬ ਕਰੀਬ ਫੁੱਟ ਫੁੱਟ ਹੀ ਹੈਗਾ ਜੀ।
ਠੀਕ ਆ।
ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਘਰ ਡੁੱਬੇ ਪਏ।
ਆਹ ਘਰ ਦਿਖਾ ਦਿਓ ਬਈ। ਆਹ ਦੇਖੋ, ਇਹ ਸਥਿਤੀ ਆ। ਦੀਪਕ ਛਾਬੜਾ, ਸੁਸ਼ੀਲ ਗੋਦਾਰਾ, ਇਹ ਮੌਕੇ ਦੀ ਸਥਿਤੀ ਹੈ ਜੀ ਪਾਣੀ ਦੀ। ਤੇ ਇਹ ਜਿਹੜੀ ਜਗ੍ਹਾ ਤੇ ਆਪਾਂ ਚੱਲ ਰਹੇ ਹਾਂ, ਇਹ ਦਰਿਆ ਵੀ ਹੈ ਤੇ ਬਹੁਤ ਹੁਣ ਇਹ ਜਿਹਾ ਇਲਾਕਾ ਆਊਗਾ ਜਿੱਥੇ ਦੀ ਜ਼ਮੀਨ ਆ ਜਿਹੜੀ, ਜਿੱਥੇ ਕਦੇ ਕਿਸਾਨਾਂ ਨੇ, ਇੱਥੋਂ ਦੇ ਕਿਸਾਨਾਂ ਨੇ ਝੋਨਾ ਬੀਜਿਆ ਸੀ ਤੇ ਅੱਜ ਉਹ ਝੋਨੇ ਦੇ ਇਹ ਹਾਲਾਤ ਹੋਏ ਪਿਆ, ਇਹ ਸਾਰਾ ਪਾਣੀ ਖੜਾ।
ਤੇ ਇਸ ਤੋਂ ਇਲਾਵਾ ਰਾਜਸਥਾਨ ਤੋਂ ਆ ਬਾਈ ਹੋਰੀਂ, ਜਿਹੜਾ ਬਾਈ ਕੈਮਰੇ ਤੇ ਸਾਡੀ ਵੀਡੀਓ ਬਣਾ ਰਿਹਾ, ਇਹ ਰਾਜਸਥਾਨ ਤੋਂ ਆ ਤੇ ਇਹ ਵੀ ਰਾਜਸਥਾਨ ਤੋਂ ਆ ਤੇ ਅਸੀਂ ਵੀ ਰਾਜਸਥਾਨ ਤੋਂ ਇੱਥੇ ਸਮਾਨ ਲੈ ਕੇ ਜਿਹੜੇ ਪਹੁੰਚੇ ਆ। ਤੇ ਆ ਛੋਟੇ ਛੋਟੇ ਬੱਚੇ ਵੇਖੋ, ਇਹ ਇਹਨਾਂ ਬੱਚਿਆਂ ਦੇ ਜਿਹੜੇ ਦਿਨ ਆ, ਤੁਸੀਂ ਵੇਖੋ ਕਿਵੇਂ ਸਮਾਂ ਆਪਣਾ ਲੰਘਾ ਰਹੇ ਆ ਵੀ ਪਹਿਲਾਂ ਇਹਨਾਂ ਨੂੰ ਦਰਿਆ ਤੋਂ ਬੇੜਾ ਪਾਰ ਕਰਕੇ ਤੇ ਇੱਧਰ ਆਉਣਾ ਪੈਂਦਾ, ਫਿਰ ਉੱਧਰ ਜਾਣਾ ਪੈਂਦਾ। ਤੇ ਅੱਗੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਵੀਡੀਓ 'ਚ ਬਣੇ ਰਹੋ। ਦੋਸਤੋ, ਦਰਿਆ ਦੇ ਜਿਹੜੇ ਦੂਜੇ ਬੰਨੇ ਆ, ਉਹ ਆਪਾਂ ਪਹੁੰਚ ਚੁੱਕੇ ਆ ਤੇ ਆ ਵੇਖੋ, ਇੱਥੇ ਜਿਹੜੇ ਪਿੰਡਾਂ ਦੇ ਹਾਲਾਤ ਆ ਕੁਝ ਇਸ ਤਰ੍ਹਾਂ ਦੇ ਆ। ਤੇ ਇਸ ਪਿੰਡ ਦੇ ਵਿੱਚ ਜਾ ਕੇ ਆਪਾਂ ਮੌਕੇ ਤੇ ਕਵਰੇਜ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਪਾਣੀ ਦੇ ਕੀ ਹਾਲਾਤ ਆ। ਤੇ ਮੈਨੂੰ ਹਲੇ ਤਾਈਂ ਵਿਸ਼ਵਾਸ ਜਿਹਾ ਨਹੀਂ ਹੋ ਰਿਹਾ ਵੀ ਏਡਾ ਲੰਬਾ ਜਿਹੜਾ ਦਰਿਆ ਦਾ ਜਿਹੜਾ ਸਫ਼ਰ ਕਰਕੇ ਅਸੀਂ ਪਹੁੰਚੇ ਆ, ਮਤਲਬ ਯਕੀਨ ਜਿਹਾ ਨਹੀਂ ਆ ਰਿਹਾ। ਤੇ ਹੁਣ ਜਾ ਕੇ ਪਤਾ ਚੱਲਿਆ, ਕਿਉਂਕਿ 5-6 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਅਸੀਂ ਉਹ ਦਰਿਆ ਤੇ ਕਰਿਆ ਤੇ ਆ ਬੰਨੇ ਤੇ ਅਸੀਂ ਪਹੁੰਚ ਚੁੱਕੇ ਆ, ਇਹ ਕਿਨਾਰਾ ਇੱਥੋਂ ਦਾ। ਤੇ ਪਿੰਡ ਬਾਰੇ ਆਪਾਂ ਸਾਰੀ ਜਾਣਕਾਰੀ ਇਹ ਤੁਹਾਨੂੰ ਪਿੰਡ ਤੋਂ ਲੈ ਕੇ ਦਿਆਂਗੇ ਤੇ ਬਣੇ ਰਹੋ ਵੀਡੀਓ 'ਚ। ਦੋਸਤੋ, ਤੇਜਰ ਲੇਲਾ ਪਿੰਡ ਦੇ ਵਿੱਚ ਖੜੇ ਆ ਤੇ ਇੱਧਰਲੇ ਪਾਸੇ ਦਰਿਆ ਤੇ ਆ ਸੜਕ ਵੇਖੋ, ਆ ਦਿਖਾ ਬਈ, ਨਾਲ ਨਾਲ ਚੱਲਦਾ ਰਿਹਾ ਮੇਰੇ। ਤੇ ਉਹ ਦੇਖੋ, ਇਹ ਸੜਕ ਆ ਤੇ ਸੜਕ ਦੇ ਉੱਤੇ ਤੱਕ ਜਿਹੜਾ ਪਾਣੀ ਆ ਉਹ ਆਇਆ ਖੜਾ ਤੇ ਪਰਲੇ ਬੰਨੇ ਇੱਥੋਂ ਪਾਕਿਸਤਾਨ ਆ ਜਿਹੜਾ ਉਹ ਸ਼ੁਰੂ ਹੋ ਜਾਂਦਾ, ਇੱਥੋਂ ਨੇੜੇ ਹੀ ਰਹਿ ਜਾਂਦੀ ਆ ਸਰਹੱਦ। ਇਹ ਭਾਰਤ ਦਾ ਲਾਸਟ ਪਿੰਡ ਆਪਾਂ ਕਹਿ ਸਕਦੇ ਆ। ਤੇ ਦੇਖੋ, ਸੜਕ ਦੇ ਉੱਤੇ ਤੱਕ ਪਾਣੀ ਆ ਤੇ ਉਹ ਜਿਹੜਾ ਫੌਜੀਆਂ ਦਾ ਜਿਹੜਾ ਬੇੜਾ ਸੀ ਉਹ ਸਾਨੂੰ, ਮੈਨੂੰ ਤੇ ਬਾਈ ਸੁਸ਼ੀਲ ਨੂੰ ਇੱਥੇ ਲਾਹ ਕੇ ਤੇ ਹੁਣ ਹੋਰ ਲੋਕਾਂ ਨੂੰ ਉਹ ਛੱਡਣ ਗਏ ਆ। ਤੇ ਆਪਣਾ ਜਿਹੜਾ ਰਾਸ਼ਨ ਆਪਾਂ ਲੈ ਕੇ ਆਏ ਆ ਉੱਥੋਂ ਰਾਜਸਥਾਨ ਤੋਂ, ਉਹ ਵੀ ਇੱਥੇ ਲੈ ਕੇ ਆਉਣਗੇ। ਤੇ ਜਵਾਕ ਦਿਖਾਉਂਦੇ ਤੁਹਾਨੂੰ ਕਿਵੇਂ ਇੰਜੋਏ ਕਰ ਰਹੇ ਹੋ। ਦੇਖੋ, ਉਹ ਆਪਦਾ ਨੱਚਾ ਪਾਣੀ ਆ ਜਿਹੜਾ ਉਹ ਕਰ ਰਹੇ ਆ। ਤੇ ਦੇਖੋ, ਇਸ ਹਾਲਾਤ ਦੇ ਵਿੱਚ ਵੀ ਇਸ ਪਿੰਡ ਦੇ ਜਿਹੜੇ ਲੋਕ ਆ ਉਹ ਖੁਸ਼ੀ 'ਚ ਨਜ਼ਰ ਆ ਰਹੇ ਆ। ਤੇ ਪਿੰਡ ਦੇ ਅੰਦਰ ਵੀ ਤੁਹਾਨੂੰ ਲੈ ਕੇ ਚੱਲਦੇ ਆ ਤੇ ਆਜੋ। ਇਹ ਇੱਕ ਤਾਇਆ ਜੀ ਹੋਰੀਂ ਇੱਥੇ ਸਾਨੂੰ ਮਿਲੇ ਆ ਤੇ ਉਹ ਸਾਹਮਣੇ ਦਰਿਆ ਵਿਖਾਓ, ਉਸ ਦਰਿਆ ਤੋਂ ਅਸੀਂ ਬੇੜਾ ਪਾਰ ਕਰਦੇ ਹੋਏ ਹੋਏ ਇਸ ਪਿੰਡ 'ਚ ਪਹੁੰਚੇ ਆ। ਤੇ ਇਸ ਪਿੰਡ ਦੇ ਆਸੇ-ਪਾਸੇ ਆ ਜਿਹੜਾ ਪਾਣੀ ਪਾਣੀ ਆ ਚਾਰ ਚੁਫੇਰੇ ਤੇ ਦਰਿਆ ਦੇ ਵਿਚਾਲੇ ਵਸਿਆ ਹੋਇਆ ਪਿੰਡ ਆ। ਤੇ ਇੱਧਰਲੇ ਹੱਥ ਜੇ ਮੈਂ ਗੱਲ ਕਰਾਂ ਤਾਂ ਸਾਹਮਣੇ ਤੁਹਾਨੂੰ ਤਾਰਬੰਦੀ ਦਿਸ ਰਹੀ ਹੋਊਗੀ, ਉੱਧਰ ਪਾਕਿਸਤਾਨ ਆ ਜਿਹੜਾ ਉਹ ਸ਼ੁਰੂ ਹੋ ਜਾਂਦਾ। ਤੇ ਮੇਰੇ ਹਿਸਾਬ ਨਾਲ ਅੱਧਾ ਕਿਲੋਮੀਟਰ ਤੋਂ ਵੀ ਘੱਟ ਦੂਰੀ ਤੇ ਜਿਹੜਾ ਇੱਥੇ ਪਾਕਿਸਤਾਨ ਉਹ ਸਾਹਮਣੇ ਦਿਖ ਰਿਹਾ। ਤੇ ਤਾਇਆ ਜੀ ਨਾਲ ਗੱਲਬਾਤ ਕਰਦੇ ਹਾਂ। ਤਾਇਆ ਜੀ, ਥੋੜ੍ਹਾ ਜਿਹਾ ਦੱਸੋ ਤੁਹਾਡੇ ਪਿੰਡ ਬਾਰੇ।
ਸਾਡੇ ਪਿੰਡ ਬਾਰੇ ਇਹ ਹੈਗਾ ਵੀ ਸਾਡੇ ਜਦੋਂ ਦਾ ਪਾਣੀ ਆਇਆ ਨਾ, ਸਾਰੇ ਧਾਨ ਲਗਾਇਆ, 6-6 ਹਜ਼ਾਰ ਕਾ ਧਾਨ ਕਾ ਲਗਾਈ ਲੱਗੀ ਹੈ। ਫਿਰ ਅਗਰ ਖਾਦ ਪਾਈਏ ਤਾਂ 25-30 ਹਜ਼ਾਰ ਰੁਪਈਆ ਖਰਚਾ ਆ ਗਿਆ। 2500 ਰੁਪਈਆ ਤਾਂ ਉਹ ਜਿਹੜਾ ਮਾਰਦੇ ਨੇ ਨਾ ਰੂਟਾਵੀਟਰ, ਉਹਦਾ ਲੱਗਦਾ ਹੈ। ਤੇ 6000 ਰੁਪਈਆ ਲਵਾਈ ਹੋ ਗਈ।
ਤੇ ਸਾਨੂੰ ਕਹਿੰਦੇ ਨੇ ਹੁਣ ਤੁਹਾਨੂੰ 20,000 ਦਿੰਦੇ ਆ, ਸਾਰਾ ਹੁਣ ਸਾਡਾ ਧਾਨ ਖਾਵਣ ਦਾ ਟਾਈਮ ਆਇਆ ਤੇ ਉਹ ਬਸ ਖਤਮ ਹੋ ਗਿਆ। ਇਹ ਐਂਕੜਾ ਤੁਸੀਂ ਵੇਖ ਲਓ ਵੀ ਉਹ ਕਿੱਥੋਂ ਤੋੜੀ ਸਾਡਾ ਤਾਰਾਂ ਤੋਂ ਪਾਰ ਵੀ, ਅੱਗੇ ਵੀ ਜਿੱਥੇ ਦਰਿਆ ਆ ਰਹੇ ਨੇ, ਇਹ ਸਾਰੀ ਧਰਤੀ ਦੇ ਥੱਲੇ।
ਇੱਧਰ ਦਿਖਾ, ਤਾਰਾਂ ਦੇ ਪਰਲੇ ਪਾਸੇ ਵੀ ਤਾਇਆ ਜੀ ਹੋਰਾਂ ਦੀ ਪੈਲੀ ਹੈ ਤੇ ਇਹਨਾਂ ਨੂੰ ਸਪੈਸ਼ਲ ਪਰਮਿਸ਼ਨ ਮਿਲਦੀ ਹੈ ਜਾਣ ਵਾਸਤੇ।
ਹਾਂਜੀ, ਉਹ ਤਾਂ ਪਰਮੇਸ਼ਰ ਜਦੋਂ ਗੇਟ ਖੁੱਲਣਗੇ, BSF ਖੋਲ੍ਹੇਗੀ, ਉਦੋਂ ਅਸੀਂ ਜਾਵਾਂਗੇ। ਅਜੇ ਤਾਂ ਪਾਣੀ ਉੱਥੇ ਮਤਲਬ ਹੈਗਾ ਹੈ।
ਘੜੀ ਚ ਪਾਣੀ ਬਹੁਤ।
ਹਾਂਜੀ, ਹਾਂਜੀ, ਉਹ ਤਾਰਬੰਦੀ ਗੇਟ ਬੰਦ ਨੇ ਅਜੇ। ਅਜੇ ਇੱਕ ਮਹੀਨਾ ਵੀ ਪੈ ਸਕਦਾ ਸਾਨੂੰ ਤਾਰਬੰਦੀ ਦੇ ਅੱਗੇ ਜਾਣ ਤੋਂ।
ਤੇ ਗੋਦਾਰਾ ਸਾਹਿਬ, ਇੱਕ ਚੀਜ਼ ਦੱਸੋ ਵੀ ਤੁਹਾਨੂੰ ਐ ਨਹੀਂ ਲੱਗ ਰਿਹਾ, ਮੈਂ ਇੱਕ ਛੋਟੀ ਜਿਹੀ ਹੱਡਬੀਤੀ ਤੁਹਾਡੇ ਨਾਲ ਦੱਸਣਾ ਚਾਹੁੰਦਾ। ਮੈਂ ਤਕਰੀਬਨ ਇੱਥੇ ਇੱਕ ਮੁਹਾਰ ਜਮਸ਼ੇਦ ਪਿੰਡ ਆ, ਰਾਜੇ ਮੇਰੇ ਕੰਨੀ ਫੋਕਸ ਰੱਖ। ਮੁਹਾਰ ਜਮਸ਼ੇਦ ਪਿੰਡ ਆ, ਉਹ ਤਿੰਨ ਪਾਸਿਓਂ ਪਾਕਿਸਤਾਨ ਤੇ ਇੱਕ ਪਾਸਿਓਂ ਦੇ ਦਰਿਆ, ਉਹ ਦਰਿਆ ਪਾਰ ਕਰਕੇ ਆਪਾਂ ਨੂੰ ਉਸ ਪਿੰਡ ਚ ਆਉਣਾ ਪੈਂਦਾ। ਇਹ ਵੀ ਉਸੇ ਸਾਗੀ ਹਾਲਾਤ ਦੇ ਵਿੱਚ ਆ। ਤੁਸੀਂ ਵੇਖੋ, ਇਹ ਦਰਿਆ ਚਾਰ ਚੁਫੇਰੇ ਤੇ ਪਿਛਲੇ ਪਾਸੇ ਇਹਦੇ ਪਾਕਿਸਤਾਨ ਰਹਿ ਜਾਂਦਾ। ਅੱਧਾ ਕਿਲੋਮੀਟਰ ਵੀ ਮੇਰੇ ਹਿਸਾਬ ਨਾਲ ਨਹੀਂ ਹੋਊਗਾ।
ਨਹੀਂ, ਨਹੀਂ ਸਰ, ਥੋੜਾ ਹੀ ਹੈ। ਅੱਧਾ ਕਿਲੋਮੀਟਰ ਵੀ
ਤੇ ਥੋੜਾ ਹੈ। ਗੋਦਾਰਾ ਸਾਹਿਬ, ਤੁਹਾਨੂੰ ਨਹੀਂ ਲੱਗ ਰਿਹਾ ਵੀ ਇੱਕ ਅਲੱਗ ਹੀ ਦੁਨੀਆ ਦੇ ਵਿੱਚ ਇੱਕ ਅਲੱਗ ਹੀ ਸਿਸਟਮ ਇਸ ਪਿੰਡ ਦੇ ਵਿੱਚ ਦੇਖਣ ਨੂੰ ਮਿਲ ਰਿਹਾ?
ਦੇਖੋ, मैं तो आ देखण ला रही हूँ भी आ बंदा को हौसला देखो कितना बुलंद है।
कितनी तकड़ी बात
है। चारों पास कर पानी है। ठीक है, चारों पास कर पानी है, कठे भी कोई जाण ने जगह कोनी।
फिर तारबंदी आ गई एक पासे।
तारबंदी आ गई, इन्ने अपना बॉर्डर आ गई, इन्ने आपणो भी एरिया आ गई, तो आपां मोटरसाइकिल लेके, कोई कार लेके, साधन लेके तो किने जाण ही कोन लाग रहा।
जाण ही कोन लाग रहा।
किने को जाई जाण लाग रहा।
लोक होया खड़ा।
आपां तो सीमित हो गया।
किश्ती पर।
किश्ती पर सीमित हो गया। कोई हारी है, कोई बीमारी है, और है। बस देखो, आपां ने बियां भी जे चारां पासूं राह बंद हो जाए नी, तो भी घबराहट हो जाए। हो जाए नी, आप ही हो जावे। भाई बात है भी अब आज आंगा हौसला देखो।
बहुत बड़ी बात।
कि आपणे जियां माए ताए अब जे बुजुर्ग है, भले ही कोई नौजवान है, कोई युवा है, देखो ते आराम खेलण लाग रही है, करण लाग रही है, ਆਪਣੀ ਧੁਨ ਕੀ ਮਸਤ।
ਵੀ ਆਪਣੀ ਧੁਨ ਚ ਮਸਤ ਹੈ।
आ ही चीज जे आपणा होवे, तो आपणो वो सिस्टम कोनी, समय कोनी आपणो, वो संभव ही कोनी।
ਤੇ ਤਾਇਆ ਜੀ, ਜਿਵੇਂ ਬਾੜ੍ਹ ਆਈ ਹੈ ਤੁਹਾਡੇ ਇਲਾਕੇ ਦੇ ਵਿੱਚ, ਬਾੜ੍ਹ, ਹੜ੍ਹਾਂ ਦੀ ਮਾਰ ਪਈ ਹੈ ਤੁਹਾਨੂੰ।
ਹਾਂਜੀ।
ਤਾਂ ਤੁਸੀਂ ਐਂ ਦੱਸੋ ਵੀ ਰਾਸ਼ਨ ਪਾਣੀ ਦੀ ਤਾਂ ਕੋਈ ਦਿੱਕਤ ਨਹੀਂ ਆ ਰਹੀ?
ਰਾਸ਼ਨ ਪਾਣੀ ਸੇਵਾ ਤਾਂ ਸਾਡੀ ਬਹੁਤ ਹੁੰਦੀ ਪਈ ਹੈ। ਕੋਈ ਰਾਸ਼ਨ ਲੈ ਆਉਂਦਾ, ਕੋਈ ਕੋਈ ਸ਼ੈ ਲੈ ਆਉਂਦਾ, ਕੋਈ ਸ਼ੈ ਲੈ ਆਉਂਦਾ ਹੈ। ਪਰ ਸਾਨੂੰ ਇੱਕ ਕਿਹੜੀ ਹੈ ਨਾ, ਸਾਡਾ ਬਾਲੀ ਬੱਚਾ ਕਿਹੜਾ ਹੈਗਾ ਹੈ, ਕੋਈ ਕਿਧਰੇ ਹੁੰਦਾ, ਕੋਈ ਕਿਧਰੇ ਹੁੰਦਾ ਹੈ ਪਾਰ, ਕਦੇ ਸਾਨੂੰ ਪਾਕਿਸਤਾਨ ਦੀ ਮਾਰ ਪੈ ਜਾਂਦੀ ਹੈ, ਜੰਗ ਮਿਲਟਰੀ ਲੱਗ ਗਈ, ਤਾਂ ਵੀ ਸਾਨੂੰ ਬੱਚੇ ਕੋਈ ਸੜਕਾਂ ਰੁਲਦੇ ਫਿਰਦੇ ਨੇ, ਕੋਈ ਕਿਧਰੇ ਹੁੰਦੇ। ਇੱਕ ਸਾਡਾ ਕਿਹੜਾ ਸਮਾਨ ਹੁੰਦਾ ਹੈ, ਉਹ ਅੱਧਾ ਇੱਥੇ ਰੁਲ ਜਾਂਦਾ, ਅੱਧਾ ਉੱਧਰ ਰੁਲ ਜਾਂਦਾ ਹੈ। ਨਾ ਉਦੋਂ ਇੱਧਰ ਆਉਂਦਾ, ਉਦੋਂ ਉੱਧਰ ਜਾਂਦਾ ਹੈ। ਇੱਕ ਸਾਡੀ ਇਹ ਮੰਗ ਹੈ, ਜੇ ਸਾਨੂੰ ਸਰਕਾਰ 5-5 ਮਰਲੇ ਤਾੜ ਦੇਵੇ, ਕਲੋਨੀ ਬਣਾ ਦੇਵੇ। ਹਾਂ। ਪਾਰ ਕਲੋਨੀਆਂ ਬਣਾ ਦੇਵੇ, 5-5 ਮਰਲੇ ਸਾਨੂੰ ਦੇਵੇ, ਅਸੀਂ ਜਦੋਂ ਕੋਈ ਸਾਨੂੰ ਕੋਈ ਔਟਕਣ ਪਵੇ ਤੇ ਅਸੀਂ ਉੱਥੇ ਜਾ ਕੇ ਬਾਲੀ ਬੱਚਾ ਜਾ ਕੇ ਲੈ ਜਾਈਏ।
ਠੀਕ।
ਕਿਉਂਕਿ ਸਾਡਾ ਇੱਥੇ ਬਾਲੀ ਬੱਚਾ ਕਿਹੜਾ ਉਹ ਇੱਥੇ ਹੁੰਦਾ ਹੈ, ਉਹ ਕਿਧਰੇ ਹੁੰਦਾ, ਅਸੀਂ ਕਿਧਰੇ ਹੋਵੀਦਾ ਹੈ।
ਠੀਕ ਹੈ।
ਨਾ ਅਸੀਂ ਬਾਲੀ ਬੱਚੇ ਕੋਲ ਆਵਣ ਜੋਗੇ, ਨਾ ਬਾਲੀ ਬੱਚਾ ਸਾਡੇ ਕੋਲ ਜਾਵਣ ਜੋਗਾ।
ਠੀਕ।
ਹਾਂ, ਤੇ ਸਾਨੂੰ ਇਹ ਵੀ 5-5 ਮਰਲੇ ਤਾੜ ਜ਼ਮੀਨ ਮਿਲ ਜਾਵੇ, ਕਲੋਨੀ ਸਰਕਾਰ ਬਣਾ ਕੇ ਦੇਵੇ ਚਾ, ਕੋਈ ਸਾਨੂੰ ਇਹਦੀ ਮਿਲਟਰੀ ਦਾ ਖਤਰਾ ਹੋਵੇ ਜਾਂ ਕੋਈ ਪਾਣੀ ਦਾ ਹੋਵੇ, ਹਾਂ, ਜਵਾਕ ਅਸੀਂ ਉਤਾ ਕਰ ਨਹੀਂ ਕਰੀਏ।
ਤੇ ਭੈਣੇ, ਤੁਸੀਂ ਥੋੜ੍ਹਾ ਜਿਹਾ ਦੱਸੋ ਵੀ ਜਿਵੇਂ ਥੋੜ੍ਹਾ ਟਾਈਮ ਪਹਿਲਾਂ ਜਦੋਂ ਜੰਗ ਦਾ ਮਾਹੌਲ ਬਣਿਆ ਸੀ ਭਾਰਤ ਤੇ ਪਾਕਿਸਤਾਨ ਦਾ, ਉਦੋਂ ਤੁਹਾਡੇ ਪਿੰਡ ਦੇ ਵਿੱਚ ਕੀ ਹਾਲਾਤ ਸੀ? ਕਿਉਂਕਿ ਇੱਥੋਂ ਅੱਧੇ ਕਿਲੋਮੀਟਰ ਤੋਂ ਵੀ ਘੱਟ ਜਿਹੜਾ ਪਾਕਿਸਤਾਨ ਦਾ ਜਿਹੜੀ ਆਪਣਾ ਬਾਰਡਰ ਆ ਇੰਟਰਨੈਸ਼ਨਲ, ਉਹ ਰਹਿ ਜਾਂਦਾ।
ਸਾਡੇ ਤਾਂ ਬਹੁਤ ਮਾੜੇ ਹਾਲ ਸੀ, ਕਿਉਂਕਿ ਸਾਡੇ ਸਾਰਾ ਪਰਿਵਾਰ ਹੀ ਗਿਆ ਚਲਾ, ਸਾਰਾ ਸਮਾਨ ਹੀ ਲੈ ਗਏ ਸੀਗੇ।
ਅੱਛਾ।
ਅਸੀਂ ਪਸ਼ੂ ਵੀ ਲੈ ਗਏ ਸੀਗੇ, ਮੰਨ ਲਓ, ਇੱਥੇ ਹਾਂ, ਹਾਂ, ਬਹੁਤ ਸਾਰਾ ਨੁਕਸਾਨ ਵੀ ਇੱਥੇ ਹੋਇਆ ਹੈ।
ਜਦੋਂ ਆਪਰੇਸ਼ਨ ਸਿੰਦੂਰ ਹੋਇਆ। ਤੇ ਉਦੋਂ ਤੁਸੀਂ ਕਿਹੜੀ ਜਗ੍ਹਾ ਤੇ ਸ਼ਿਫਟ ਹੋਏ ਸੀ?
ਅਸੀਂ ਸ਼ਹਿਰ ਪਰਾਂ ਸ਼ਿਫਟ ਹੋਏ ਸੀ, ਸੜਕ ਤੇ ਮੰਨ ਲਓ ਮਾਲ ਪਸ਼ੂ ਕੱਢਿਆ ਸੀਗਾ।
ਠੀਕ ਆ। ਤਾਂ ਦੋਸਤੋ, ਇਹ ਇੱਕ ਛੋਟੀ ਜਿਹੀ ਵਿਜ਼ਿਟ ਸੀ ਤੇ ਤੁਹਾਨੂੰ ਦਿਖਾਇਆ ਵੀ ਕਾਂਵਾਂਵਾਲੀ ਪਿੰਡ ਤੋਂ ਆਪਾਂ ਦਰਿਆ ਪਾਰ ਕਰਦੇ ਹੋਏ 3 ਤੋਂ 4 ਕਿਲੋਮੀਟਰ, ਸ਼ਾਇਦ ਜ਼ਿਆਦਾ ਹੋਊਗਾ, 5-6 ਕਿਲੋਮੀਟਰ ਦਰਿਆ ਪਾਰ ਕਰਕੇ ਉੱਥੋਂ ਕਾਂਵਾਂਵਾਲੀ ਤੋਂ। ਤੇ ਆਪਾਂ ਤੁਸੀਂ ਵੇਖੋ, ਅਨੋਖਾ ਪਿੰਡ ਆ, ਬੜੀ ਮਤਲਬ ਇੱਕ ਅਲੱਗ ਜਿਹਾ ਇੱਕ ਫੀਲ ਆ ਰਿਹਾ ਵੀ ਦੇਖੋ ਚਾਰ ਚੁਫੇਰੇ ਪਾਣੀ ਆ ਤੇ ਇੱਕ ਪਾਸੇ ਪਾਕਿਸਤਾਨ ਆ। ਤੇ ਇਸ ਪਿੰਡ ਦੀ ਤੁਹਾਨੂੰ ਵਿਜ਼ਿਟ ਕਰਾਈ ਤੇ ਇੱਥੋਂ ਦੇ ਜਿਹੜੇ ਹਾਲਾਤ ਆ ਉਹ ਵੀ ਤੁਹਾਡੇ ਨਾਲ ਵੀਡੀਓ 'ਚ ਦਿਖਾਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ ਤੇ ਪੰਜਾਬ ਲਈ ਵੀ ਜ਼ਰੂਰ ਦੁਆ ਕਰਿਓ, ਕਿਉਂਕਿ ਆ ਦੇਖੋ ਇਹ ਕੋਈ ਬਾਹਲੇ ਵੱਡੇ ਜਿਹੜੇ ਕਿਸਾਨ ਆਪਾਂ ਕਹਿ ਸਕਦੇ ਹਾਂ ਵੀ 50-50 ਕਿੱਲਿਆਂ ਵਾਲੇ ਨਹੀਂ ਹੈਗੇ, ਇਹ ਕੋਈ 1-1, 2-2 ਕਿੱਲੇ ਵਾਲੇ ਆ। ਤੇ ਇਸ 2-2 ਕਿੱਲਿਆਂ ਦੇ ਵਿੱਚ ਵੀ ਇਹਨਾਂ ਦੇ ਦੇਖੋ ਕਿੰਨਾ ਪਾਣੀ ਖੜਾ। ਤਾਂ ਬਹੁਤ ਬਹੁਤ ਧੰਨਵਾਦ, ਮਹਾਰਾਜ ਅੱਗੇ ਅਰਦਾਸ ਕਰਦੇ ਹਾਂ। ਹਾਂ, ਹਰੇ ਵਾਸਤੇ ਵੀ ਇਹ ਪਰੇਸ਼ਾਨ ਆ।
ਨਾ, ਪਸ਼ੂ ਨੂੰ ਮਿਲੇ ਹੀ ਨਹੀਂ।
ਤੂੜੀ ਹੈ ਕਿ?
ਤੂੜੀ ਹੈ, ਤੂੜੀ ਨਿਰੀ ਪਾਈ।
ਫੀਡ ਆ ਰਹੀ ਹੈ, ਫੀਡ?
ਫੀਡ ਆਂਦੀ, ਉਹ ਕਦੇ ਆਂਦੀ, ਉਹ
जे फीड नहीं है तो अपने एक बार तो परचून को सामान लेके आण ला रहे हैं आपां।
हाँ, हाँ।
ठीक है, तो वो तो अब अपनी किश्ती में आवेगो। है, बीहूं बाद के में अपने ट्राली भरी पड़ी है फीड की, और तूड़ी की जकी गांठियां हुआ है नी, कुंटल कुंटल, 1.5-1.5 कुंटल की, वे भी आपणे ल्याएड़ी है। पर बात की जी, आपां किश्ती वाला अपना फौजी भाइयां से बात हुई, बे तो वजन ल्याण लाग रहा कोनी।
ਨਹੀਂ, ਨਹੀਂ, ਉਹ ਨਹੀਂ ਆਏਗਾ ਜੀ।
ਤੁਹਾਨੂੰ ਰਾਸ਼ਨ ਜ਼ਰੂਰ ਇਸ ਪਿੰਡ ਦੇ ਵਿੱਚ ਅਸੀਂ ਲੈ ਕੇ ਆਏ ਹਾਂ ਰਾਜਸਥਾਨ ਤੋਂ ਮਹਾਰਾਜ ਨੇ।
ਨਾ, ਇਹ ਨਾ, ਇੱਥੇ ਰੋਡ ਜਾਂਦਾ ਹੀ, ਉਹ ਮਹਾਤਮਾ ਨਗਰ ਅਗਾਂਹ ਗਿਆ ਪੁਲ ਨੂੰ। ਆਹ ਸਾਡਾ ਇੱਧਰਲੀ ਨੁੱਕਰ ਤੋਂ ਉੱਥੋਂ ਵੀ ਚੱਲ ਪਵੇ।
ਧੰਨਵਾਦ ਦੋਸਤੋ।
ਹੁਣ।